Waheguru Sahib ji. ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਤਨ ਧਨ ਜਿਹ ਤਉ ਕਉ ਦੀਓ, ਤਾ ਸਿਉ ਨੇਹੁ ਨ ਕੀਨ। ਕਹੋ ਨਾਨਕ ਸੁਨ ਰੇ ਮਨਾ, ਅਬ ਕਿਉ ਡੋਲਤ ਦੀਨ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਸਿੰਘਾਸਨ ਦੇ ਮਾਲਕ ਤਖਤਾਂ ਤੇ ਬਿਰਾਜਮਾਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤ ਸੰਗੀ ਜਨੋ, ਫਤਿਹ ਦੀ ਸਾਂਝ ਕਰੋ। ਸਾਰੇ ਮਾਈ ਭਾਈ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਵਿਚਾਰ ਆਪਾਂ ਸੰਖੇਪ ਰੂਪ ਵਿੱਚ ਸਾਰੇ ਸਤ ਸੰਗੀ ਜਨ ਵਿਚਾਰ ਕਰ ਰਹੇ ਹਾਂ ਕੁਝ ਦਿਨਾਂ ਤੋਂ, ਤੇ ਅੱਜ ਆਪ ਜੀਆਂ ਨੇ ਸਤਵਾਂ ਸ਼ਲੋਕ ਸਤਿਗੁਰੂ ਜੀ ਦਾ ਸਰਵਨ ਕੀਤਾ ਹੈ, ਜਿਹਦੇ ਅੰਦਰ ਧੰਨ ਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਬੰਦੇ ਨੂੰ ਸਮਝਾਉਂਦੇ ਨੇ, ਭਾਈ ਜਿਸ ਪਰਮਾਤਮਾ ਨੇ ਇਹ ਤੈਨੂੰ ਸੁੰਦਰ ਸਰੀਰ ਦਿੱਤਾ ਹੈ ਔਰ ਇਸੇ ਸਰੀਰ ਦੇ ਨਾਲ ਤੂੰ ਮਿਹਨਤ ਕਰਕੇ ਤੇ ਕਿਰਤ ਕਰਕੇ ਧਨ ਕਮਾਉਣਾ, ਇਹ ਧਨ ਵੀ ਉਸ ਪਰਮਾਤਮਾ ਦਾ ਹੈ। ਉਸ ਪਰਮਾਤਮਾ ਨੂੰ ਕਿਉਂ ਭੁਲਾਈ ਬੈਠਾ? ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਇਹ ਮਨੁੱਖਾ ਸਰੀਰ ਮਿਲਿਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ, ਦੇਹੋ ਦਰਸ ਹਰ ਰਾਇਆ। ਕਿ ਵਾਹਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਇਹ ਮਨੁੱਖਾ ਸਰੀਰ ਮਿਲਿਆ।
ਤੇ ਕਿਰਪਾ ਕਰੋ ਮੈਨੂੰ ਇਸੇ ਸਰੀਰ ਦੇ ਅੰਦਰ, ਇਸੇ ਮਨੁੱਖਾ ਜਾਮੇ ਦੇ ਅੰਦਰ ਆਪਣੇ ਦੀਦਾਰ ਬਖਸ਼ੋ ਤਾਂ ਕਿ ਇਹ ਜੀਵਨ ਸਫਲਾ ਹੋ ਸਕੇ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਤਨ ਧਨ ਜਿਹ ਤਉ ਕਉ ਦਿਓ ਤਾਂ ਸਿਉ ਨੇਹੁ ਨਾ ਕੀਨ। ਹੇ ਬੰਦੇ, ਹੇ ਝੱਲੇ ਮਨੁੱਖ, ਜਿਸ ਪਰਮਾਤਮਾ ਨੇ ਸੁੰਦਰ ਤਨ ਦਿੱਤਾ ਹੈ ਤੇ ਜਿਸ ਪਰਮਾਤਮਾ ਨੇ ਤੈਨੂੰ ਧਨ ਦਿੱਤਾ ਹੈ, ਉਸ ਪਰਮਾਤਮਾ ਦੇ ਨਾਲ ਤੂੰ ਪ੍ਰੀਤ ਕਿਉਂ ਨਹੀਂ ਕਰਦਾ? ਉਸ ਪਰਮਾਤਮਾ ਦੇ ਨਾਲ ਪਿਆਰ ਕਿਉਂ ਨਹੀਂ ਕਰਦਾ? ਕਿਉਂਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਤਨ ਮਿਲਿਆ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਧਨ ਮਿਲਦਾ ਹੈ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਮਾਟੀ ਤੇ ਜਿਨ ਸਾਜਿਆ ਕਰ ਦੁਰਲੱਭ ਦੇਹ, ਅਨਕ ਛਿਦਰ ਮਨ ਮੈਂ ਢਕੇ ਨਿਰਮਲ ਦ੍ਰਿਸ਼ਟੇ। ਪਰਮਾਤਮਾ ਨੇ ਗੁਰਮੁਖੋ ਇੱਕ ਮਿੱਟੀ ਦੇ ਪੁੜੀ ਬੰਨ੍ਹ ਕੇ ਤੇ ਇਹ ਸਰੀਰ ਨੂੰ ਸੁੰਦਰ ਬਣਾ ਦਿੱਤਾ ਹੈ। ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਇਹ ਤੇ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ। ਇਸ ਲਈ ਗੁਰਮੁਖੋ ਬੰਦਾ ਜਦੋਂ ਵੀ ਹੰਕਾਰ ਕਰਦਾ ਹੈ ਨਾ, ਤੇ ਜਾਂ ਆਪਣੇ ਤਨ ਤੇ ਕਰਦਾ ਹੈ ਤੇ ਜਾਂ ਆਪਣੇ ਧਨ ਤੇ ਕਰਦਾ ਹੈ। ਇਹ ਦੋ ਮੁੱਖ ਕੇਂਦਰ ਨੇ ਹੰਕਾਰ ਜਿੱਥੋਂ ਜਨਮ ਲੈਂਦਾ ਹੈ। ਬਾਕੀ ਕੋਈ ਆਪਣੀ ਵਿਦਵਤਾ ਤੇ ਆਪਣੀ ਜ਼ੋਰ, ਆਪਣੀ ਤਾਕਤ, ਆਪਣੀ ਪਦਵੀ ਦਾ ਹੰਕਾਰ ਕਰਦਾ ਹੈ, ਪਰ ਦੋ ਮੁੱਖ ਕੇਂਦਰ ਨੇ ਜਿੱਥੇ ਹੰਕਾਰ ਆਪਣੇ ਡੇਰੇ ਲਾ ਲੈਂਦਾ ਹੈ। ਜਿਹਦਾ ਸਰੀਰ ਤੰਦਰੁਸਤ ਹੈ, ਜਿਹਦਾ ਸਰੀਰ ਬਲਵਾਨ ਹੈ, ਉਹ ਹੰਕਾਰ ਕਰੇਗਾ। ਜਿਹਦੇ ਕੋਲ ਬਹੁਤਾ ਧਨ ਹੈ ਤੇ ਉਹ ਆਪਣੇ ਧਨ ਦਾ ਹੰਕਾਰ ਕਰੇਗਾ। ਇੱਕ ਬਿਮਾਰ ਬੰਦਾ, ਇੱਕ ਰੋਗੀ ਬੰਦਾ ਕਿਸ ਚੀਜ਼ ਦਾ ਹੰਕਾਰ ਕਰੇਗਾ? ਇੱਕ ਕੰਗਾਲ ਬੰਦਾ, ਇੱਕ ਗਰੀਬ ਬੰਦਾ, ਇੱਕ ਭਿਖਾਰੀ ਵੀ ਕਦੇ ਹੰਕਾਰ ਕਰਦਾ ਵੇਖਿਆ? ਜਦੋਂ ਵੀ ਹੰਕਾਰ ਕਰਦਾ ਜਾਂ ਤੇ ਜਿਹਦੇ ਕੋਲ ਸੁੰਦਰ ਸਰੀਰ ਹੈ, ਜਿਹਦੇ ਕੋਲ ਅਰੋਗ ਦੇਹੀ ਹੈ, ਉਹ ਆਪਣੇ ਤਨ ਦਾ ਹੰਕਾਰ ਕਰਦਾ ਹੈ, ਤੇ ਜਿਹਦੇ ਕੋਲ ਬਹੁਤਾ ਧਨ ਹੈ, ਧਨਵਾਨ ਹੈ, ਉਹ ਆਪਣੇ ਧਨ ਦਾ ਹੰਕਾਰ ਕਰਦਾ ਹੈ। ਮਹਾਰਾਜ ਕਹਿਣ ਲੱਗੇ, ਬੰਦਿਆ, ਇਹ ਤਨ ਵੀ ਉਹਦਾ ਦਿੱਤਾ ਹੀ ਤੇ ਇਹ ਧਨ ਵੀ ਉਸ ਪਰਮਾਤਮਾ ਦੀ ਕਿਰਪਾ ਨਾਲ ਮਿਲਦਾ ਹੈ। ਮਹਾਰਾਜ ਬਾਣੀ ਵਿੱਚ ਲਿਖਦੇ ਨੇ, ਘਨੋ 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 ਸਦ ਲੋੜੈ ਬਿਨ ਲਹਿਣੇ ਕੈਠੇ ਪਾਇਓ ਰੇ। ਇਸ ਧਨ ਨੂੰ ਤੇ ਬੰਦਾ ਬਹੁਤਾ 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 ਅੱਗੇ ਤੋਂ ਅੱਗੇ ਤ੍ਰਿਸ਼ਨਾ ਵੱਧਦੀ ਜਾਂਦੀ, ਪਰ ਬਿਨਾਂ ਭਾਗਾਂ ਤੋਂ ਤੇ ਗੁਰੂ ਦੀ ਕਿਰਪਾ ਤੋਂ ਇਹ ਧਨ ਵੀ ਨਹੀਂ ਮਿਲਦਾ। ਮਹਾਰਾਜ ਗੁਰੂ ਨਾਨਕ ਦੇਵ ਜੀ ਦੇ ਬਚਨ ਨੇ, ਜਿਸ ਤੂੰ ਕਿਸੈ ਨਾ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੈ ਗਹਿਣਾ। ਮਹਾਰਾਜ ਕਹਿਣ ਲੱਗੇ, ਇਹ ਜਿਹਨੂੰ ਤੁਸੀਂ ਧਨ ਦਿਓ, ਧਨ ਵੀ ਉਹਨੂੰ ਮਿਲਦਾ ਹੈ, ਤੇ ਜਿਹਨੂੰ ਦੇਹ ਅਰੋਗ ਸੁੰਦਰ ਸਰੀਰ ਦਿਓ, ਧਨ ਵੀ ਉਹਦੀ ਕਿਰਪਾ ਦੇ ਨਾਲ ਮਿਲਦਾ ਹੈ। ਇਸ ਲਈ ਗੁਰੂ ਸਾਹਿਬ ਕਹਿੰਦੇ, ਤਨ ਧਨ ਜਿਹ ਤਉ ਕਉ ਦੀਓ ਤਾਂ ਸਿਉ ਨੇਹੁ ਨਾ ਕੀਨ। ਜਿਸ ਪਰਮਾਤਮਾ ਨੇ ਸੁੰਦਰ ਤਨ ਦਿੱਤਾ, ਜਿਸ ਪਰਮਾਤਮਾ ਨੇ ਧਨ ਦਿੱਤਾ ਉਹਦਾ ਤੁਸੀਂ ਸੁਖਮਨੀ ਸਾਹਿਬ ਪੜ੍ਹੋ। ਤੇ ਮਹਾਰਾਜ ਕਹਿਣ ਲੱਗੇ, ਜਿਹ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵਹੁ ਤਿਸ ਰਾਮ ਸਨੇਹੀ। ਕਿ ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੈਨੂੰ ਤੰਦਰੁਸਤ ਤੇ ਸੁੰਦਰ ਸਰੀਰ ਮਿਲਿਆ, ਉਸ ਪਰਮਾਤਮਾ ਦੇ ਨਾਮ ਵਿੱਚ ਲਿਵ ਜੋੜਿਆ ਕਰ। ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਤੈਨੂੰ ਧਨ ਮਿਲਿਆ, ਉਸ ਪਰਮਾਤਮਾ ਦੇ ਨਾਲ ਪਿਆਰ ਪਾ। ਕਹੋ ਨਾਨਕ ਸੁਨ ਰੇ ਮਨਾ, ਅਬ ਕਿਉ ਡੋਲਤ ਦੀਨ। ਹੁਣ ਤਨ ਤੇ ਧਨ ਦਾ ਹੰਕਾਰ ਕਰਕੇ ਪਰਮਾਤਮਾ ਨਾਲੋਂ ਟੁੱਟ ਗਿਆ। ਮਹਾਰਾਜ ਕਹਿਣ ਲੱਗੇ, ਕਮਲਿਆ ਮਨਾ, ਹੁਣ ਕਿਉਂ ਡੋਲਦਾ, ਹੁਣ ਕਿਉਂ ਦੁਖੀ ਹੋ ਕੇ ਭਟਕਦਾ ਫਿਰਦਾ? ਸੁੱਖਾਂ ਦਾ ਦਾਤਾ ਪਰਮਾਤਮਾ, ਪਰਮਾਤਮਾ ਨਾਲ ਪਿਆਰ ਨਹੀਂ ਪਾਇਆ, ਪਰਮਾਤਮਾ ਨਾਲੋਂ ਵਿਛੋੜਾ ਪੈ ਗਿਆ। ਇਸੇ ਕਰਕੇ ਉਹ ਤਨ ਵੀ ਦੁਖੀ ਏ ਤੇ ਧਨ ਵੀ ਦੁੱਖ ਪਿਆ ਦਿੰਦਾ ਏ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਇਸ ਲਈ ਗੁਰਮੁਖੋ ਮਹਾਰਾਜ ਇਸ ਜਿਹੜਾ ਸ਼ਲੋਕ ਦਾ ਇਹ ਹੀ ਭਾਵ ਏ ਕਿ ਜਿਸ ਗੁਰੂ ਨੇ, ਜਿਸ ਪਰਮਾਤਮਾ ਨੇ ਤੈਨੂੰ ਤਨ ਦਿੱਤਾ, ਧਨ ਦਿੱਤਾ, ਉਸ ਪਰਮਾਤਮਾ ਨਾਲ ਪਿਆਰ ਵੀ ਕਰ। ਤੇ ਕਮਲਿਆ ਮਨਾ ਦੁਖੀ ਹੋ ਕੇ ਝੱਲਾ ਹੋਇਆ ਫਿਰਦਾ, ਕਿਉਂ ਡੋਲਦਾ ਹੈ? ਹਾਲੇ ਵੀ ਸਮਾਂ ਹੈ। ਅਜਹੂ ਸਮਝ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੇ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੇ। ਹੁਣ ਵੀ ਸਮਾਂ ਆ, ਤੂੰ ਪਰਮਾਤਮਾ ਦੇ ਨਾਮ ਨਾਲ ਜੁੜ, ਪਰਮਾਤਮਾ ਨਾਲ ਪਿਆਰ ਕਰ। ਪਰਮਾਤਮਾ ਹੁਣ ਵੀ ਤੈਨੂੰ ਆਤਮਿਕ ਸੁੱਖ ਤੇ ਖੇੜਾ ਦੇਵੇਗਾ। ਤੇਰਾ ਇਹ ਜੀਵਨ ਪਰਮਾਤਮਾ ਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋ ਜਾਏਗਾ। ਇਹ ਸੀ ਸੰਖੇਪ ਜਿਹੀ ਵਿਚਾਰ। ਹੋਈਆਂ ਬੇਅੰਤ ਭੁੱਲਾਂ ਦੀ ਆਪ ਸੰਗਤ ਨੇ ਖਿਮਾ ਬਖਸ਼ ਦੇਣੀ। ਸਤਿਗੁਰੂ ਅੱਗੇ ਤੋਂ ਸੁਮੱਤ ਬਖਸ਼ਣ। ਬੁਲਾਓ ਫਤਿਹ ਸਾਰੀ ਸੰਗਤ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।